ਕਿਸਾਨ ਲਾਈਨਾਂ 'ਚ ਖੜੇ ਹੈ, ਬਲੈਕ ਤੇ ਡੀਏਪੀ ਮਿਲ ਰਹੀ ਹੈ। ਨਾਲ ਜਿਹੜੇ ਵੇਚਣ ਵਾਲੇ ਹੈ ਕਹਿੰਦੇ ਆ ਜ਼ਿੰਕ ਚੱਕੋ, ਪੋਟੈਸ਼ ਚੱਕੋ, ਆਹ ਚੱਕੋ, ਫਿਰ ਤੁਹਾਨੂੰ ਡੀਏਪੀ ਦੇਵਾਂਗੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹੇ, ਇੱਕ ਵਾਰ ਵੀ ਕਿਤੇ ਸ਼ਾਰਟੇਜ ਨਹੀਂ ਹੋਈ। ਕਿਉਂ? ਉਹ 3-4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਉਹਨਾਂ ਨੂੰ ਪਤਾ ਸੀ ਕਦੋਂ ਕਣਕ ਬੀਜਣੀ ਹੈ, ਕਦੋਂ ਝੋਨਾ ਬੀਜਣਾ, ਕਦੋਂ ਕਿਹੜਾ ਕੱਟਿਆ ਜਾਣਾ, ਕਿਤੇ ਕਿਤੇ ਲੋੜ ਹੈ। ਜਦੋਂ ਫਸਲਾਂ ਮੰਡੀਆਂ ਆਉਣ ਤੋਂ ਪਹਿਲੇ ਡੇਢ ਡੇਢ ਮਹੀਨਾ ਪਹਿਲੇ, 2-2 ਮਹੀਨੇ ਪਹਿਲੇ ਸਾਰੇ ਇੰਤਜ਼ਾਮ ਹੁੰਦੇ ਸੀ, ਕਿਉਂਕਿ ਉਹ ਮੁੱਖ ਮੰਤਰੀ ਤੁਹਾਡੇ ਵਿੱਚੋਂ ਨਿਕਲੇ ਸੀ। 24 ਚੰਨੀ ਨੂੰ ਫਿਕਰ ਹੈ ਨਾ ਇਹਨਾਂ ਦੇ ਕਿਸੇ ਨੂੰ ਫਿਕਰ ਹੈ, ਕੱਲਾ ਇੱਕੋ ਹੀ ਨਿਸ਼ਾਨਾ ਹੈ। ਆਹ ਡੇਢ ਮਹੀਨਾ ਰਹਿ ਗਿਆ, ਪੈਸੇ ਗਾਹਕ ਲਿਆਓ ਤੇ ਪੈਸੇ ਦਿਓ। ਦੱਸੋ ਕਿਸ ਚੀਜ਼ ਵਾਸਤੇ? ਵਿਜੀਲੈਂਸ ਡਿਪਾਰਟਮੈਂਟ ਨੂੰ ਕਹਿਦਾ ਇੰਨੇ ਇਕੱਠੇ ਕਰਨੇ ਆ, ਹਾਊਸਿੰਗ ਡਿਪਾਰਟਮੈਂਟ ਨੂੰ ਕਹਿਦਾ ਇੰਨੇ ਇਕੱਠੇ ਕਰਨੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਮੁੱਖ ਮੰਤਰੀ ਨੇ ਉਹਦੇ ਬੇਟਾ, ਭਰਾ, ਜਵਾਈ, ਉਹਨਾਂ ਨੇ ਦੁਕਾਨਾਂ ਖੋਲ੍ਹਣੀਆਂ। ਜਿਵੇਂ ਆਪਾਂ ਸੇਵਾ ਕੇਂਦਰ ਖੋਲ੍ਹੇ ਸੀ ਨਾ ਪਿੰਡ ਪਿੰਡ, ਇਹਨਾਂ ਨੇ ਵਪਾਰ ਕੇਂਦਰ ਖੋਲ੍ਹੇ, ਜਿਹੜਾ ਮਰਜ਼ੀ ਗਾਹਕ ਲਿਆਓ, ਕੋਈ ਮਰਜ਼ੀ ਕੰਮ ਕਰੋ, ਪਰ ਨਗਦ ਸਾਰਾ ਕੁਝ। ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਇੱਕ ਹੁੰਦਾ, ਐਕਸਾਈਜ਼ ਐਂਡ ਟੈਕਸੇਸ਼ਨ। ਐਕਸਾਈਜ਼ ਦਾ ਮਤਲਬ ਸ਼ਰਾਬ, ਜਿੱਥੋਂ ਪੈਸਾ ਆਉਂਦਾ ਹੈ। ਟੈਕਸ ਦਾ ਮਤਲਬ ਜਿਹੜਾ ਜੀਐਸਟੀ ਤੇ ਵੈਟ। ਉਹਨੇ ਟੈਕਸ ਵਾਲਾ ਨੂੰ ਦੇਤਾ ਮਨਪ੍ਰੀਤ ਨੂੰ, ਤੇ ਜਿੱਥੋਂ ਨੋਟ ਆਉਣੇ ਸੀ ਐਕਸਾਈਜ਼, ਉੱਥੇ ਸਾਰਾ ਜਾਲੀ ਸ਼ਰਾਬ ਤੇ ਠੇਕੇਦਾਰਾਂ ਤੋਂ ਮਹੀਨੇ ਦਾ ਲੈਣਾ, ਉਹਨਾਂ ਨੇ ਆਪ ਤੋੜ ਕੇ, ਪਹਿਲੀ ਵਾਰ ਹੈ ਜਦੋਂ ਪੰਜਾਬ ਬਣਿਆ, ਤੋੜ ਕੇ ਆਪਣੇ ਨਾਲ ਰੱਖ ਲਿਆ, ਸਿੱਧਾ ਗਾਹਕ ਮੇਰੇ ਕੋਲੇ ਆਉਣ। ਦੂਜੀ ਵੱਡੀ ਗੱਲ, ਇੱਕ ਮਹਿਕਮਾ ਇੰਡਸਟਰੀ ਦਾ ਹੈ, ਆ ਜਿਹੜੀ ਮਾਈਨਿੰਗ ਹੈ ਉਹ ਇੰਡਸਟਰੀ ਦੇ ਮਹਿਕਮੇ ਦੇ ਵਿੱਚ ਹੁੰਦੀ ਹੈ। ਜਦੋਂ ਦੀ ਬਣਿਆ ਉਹਨੇ ਮਾਈਨਿੰਗ ਅਲੱਗ ਕਰਕੇ ਆਪਣੇ ਕੋਲੇ ਰੱਖ ਲਈ ਤੇ ਇੰਡਸਟਰੀ ਦੇ ਦਿੱਤੀ। ਉਧਰ ਦਾ ਆਇਆ ਸੀ, ਮੈਂ ਦੱਸ ਰਿਹਾ ਸੀ, ਜਦੋਂ ਮੁੱਖ ਮੰਤਰੀ ਬਣਿਆ ਤੇ ਪਹਿਲੇ ਦਿਨ ਉਹਨੇ ਕਿਹਾ, ਕਹਿੰਦੇ ਰੇਤੇ ਵਾਲਿਆਂ ਨੂੰ ਬੁਲਾਇਆ, ਕਹਿੰਦੇ ਦੱਸੋ ਕਿੰਨਾ ਦਿੰਦੇ ਸੀ ਅਮਰਿੰਦਰ ਨੂੰ? ਉਹ ਕਹਿੰਦੇ ਜੀ ਇੰਨੇ ਕਰੋੜ ਰੁਪਇਆ ਮਹੀਨੇ ਦਾ। ਉਹ ਕਹਿੰਦੇ ਪਿਛਲੇ ਮਹੀਨੇ ਤਾਂ ਦਿੱਤਾ ਨਹੀਂ ਹੋਣਾ ਕਿਉਂਕਿ ਉਹਦਾ ਰੌਲਾ ਰੌਲਾ ਪਿਆ ਸੀ। ਕਹਿੰਦੇ ਨਹੀਂ, ਕਹਿੰਦੇ ਉਹ ਤਾਂ ਫੜਾਓ ਹੁਣੀ।
ਹੁਣ ਕਹਿੰਦਾ ਅਗਲੇ 3 ਮਹੀਨੇ ਦਾ ਪਹਿਲੇ ਐਡਵਾਂਸ ਦਿਓ। ਉਹ ਕਹਿੰਦੇ ਅਸੀਂ ਐਡਵਾਂਸ ਕਿਵੇਂ ਦਈਏ? ਨਹੀਂ ਨਹੀਂ, ਐਡਵਾਂਸ ਲਿੱਤੇ ਉਹਨਾਂ ਤੋਂ। ਤੁਸੀਂ ਦੇਖੋ ਝੂਠੇ ਇੱਥੇ ਪਰਚੇ ਕੀਤੇ ਹੈ। ਤੁਹਾਡੇ ਹਲਕਿਆਂ 'ਚ ਦੇਖੋ, ਸਾਰੇ ਸੋਚਦੇ ਆ ਕਿ ਅਕਾਲੀ ਵਰਕਰਾਂ ਨੂੰ ਪਰਚਿਆਂ ਤੇ ਟਿਕਾ ਦੇਣਗੇ, ਪਰ ਮੈਂ ਐਤਕੀ ਉਹ ਕਹਿੰਦੇ ਨਾ ਕਾਂ, ਦੋ ਚਾਰ ਕਾਂ ਟੰਗਣੇ ਪੈਣੇ ਆ। ਆ ਜਿਹੜੇ ਅਫਸਰ ਹੈ ਨਾ, ਜਿਹੜੇ ਥਾਣੇਦਾਰ, ਜਿਹੜੇ ਸਰ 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 ਕਰਦੇ ਆ, ਜਿਨ੍ਹਾਂ ਨੇ ਗਲਤ ਝੂਠੇ ਪਰਚੇ ਦਿੱਤੇ ਆ, ਪਹਿਲਿਆਂ 'ਚ ਹੀ ਡਿਸਮਿਸ ਹੋਣਗੇ, ਉਸੇ ਹੀ ਥਾਣੇ 'ਚ ਅੰਦਰ ਹੋਣਗੇ ਉਹ ਜਿਹੜੇ ਡੀਐਸਪੀ ਤੇ ਥਾਣੇਦਾਰ। ਮਨਪ੍ਰੀਤ ਦੀ ਖਾਸ ਕਰਕੇ ਉਹ ਆਪਣੇ ਹੀ ਲਈ ਆਉਂਦਾ, ਨਾਲ ਆਪਣੇ ਇਲਾਕੇ ਤੋਂ ਹੀ ਲਈ ਕੇ ਆਉਂਦਾ ਹੁੰਦਾ ਥਾਣੇਦਾਰ। ਜੇ ਮੈਨੂੰ ਇਹ ਨਾਂ ਹੈਗਾ, ਮੈਨੂੰ ਪਤਾ ਉਹਦਾ। ਜਿਹੜਾ ਜੋ ਕਹਿੰਦੇ ਸਵੇਰੇ ਚਲੇ ਜਾਂਦੇ ਨੇ ਐਮਐਲਏ ਦੇ ਲਈ, ਹਾਂਜੀ ਦੱਸੋ ਅੱਜ ਕਿਹਨੂੰ ਅੰਦਰ ਕਰਨਾ। ਹੁਣੀ ਮੈਂ ਸਾਡੇ ਹਲਕੇ ਉਧਰੋਂ ਮੁਕਤਸਰ ਤੋਂ ਮੈਨੂੰ ਆਇਆ ਯਾਰ, 15 ਬੰਦਿਆਂ ਦੇ 307 ਦੇਤਾ। ਬਜ਼ੁਰਗ ਮਾਈ ਮਾਤਾ ਸੀ 85 ਸਾਲ ਦੀ, ਉਹ ਵੀ ਵਿਚਾਰੀ ਤੇ 307, ਮੰਜੇ ਤੋਂ ਉੱਠਿਆ ਨਹੀਂ ਜਾਂਦਾ। ਆਹ ਸਰਕਾਰ ਹੈ। ਥਾਣੇਦਾਰ ਕਿਹਨੇ ਝੂਠਾ ਦਿੱਤਾ, ਨਾਂ ਦੱਸਿਓ ਮੈਂ ਉਹਦੇ ਹੈ। ਨਹੀਂ ਨਹੀਂ, ਥਾਣੇਦਾਰ ਕਿਹੜਾ ਸੀ ਜਿਹਨੇ ਝੂਠਾ? ਉਹ ਲਾਲ ਡਾਇਰੀ ਕਿੱਥੇ ਹੈ? ਲਿਖ ਪਿਆ ਇਸ। ਮੈਂ ਚੇਤਾਵਨੀ ਦੇਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇ ਹਫਤੇ ਦੇ ਅੰਦਰ ਅੰਦਰ ਡੀਏਪੀ ਨਾ ਪਹੁੰਚੀ, ਸ਼੍ਰੋਮਣੀ ਅਕਾਲੀ ਦਲ ਬੀਐਸਪੀ ਉਹਦਾ ਘਰ ਨੂੰ ਘਰ ਤੋਂ ਬਾਹਰ ਨਿਕਲ ਦੇਵਾਂਗੇ ਇਹਦੇ ਘਰ ਤੋਂ ਬਾਹਰ। ਅੱਜ ਸਾਡਾ ਕੱਲਾ ਪ੍ਰੋਟੈਸਟ ਹੈ, ਉਹਦੇ ਬਾਅਦ ਚੰਨੀ ਸਾਹਿਬ ਤਿਆਰ ਹੋ ਜਾਓ, ਫਿਰ ਮੁੱਖ ਮੰਤਰੀ ਤੁਸੀਂ ਆਪਣੇ ਘਰ ਦੇ ਹੀ ਰਹਿ ਜਾਓਗੇ, ਬਾਹਰ ਨਿਕਲ ਦਿੰਦੇ ਤੁਹਾਨੂੰ। ਵਾਹਿ ਕਿਉਂ ਧਰਨਾ ਦੇ ਰਹੇ ਹਾਂ? ਕਿਸਾਨ ਲਾਈਨਾਂ 'ਚ ਖੜੇ ਹੈ, ਬਲੈਕ ਤੇ ਡੀਏਪੀ ਮਿਲ ਰਹੀ ਹੈ, ਨਾਲ ਜਿਹੜੇ ਵੇਚਣ ਵਾਲੇ ਹੈ ਕਹਿੰਦੇ ਆ ਜ਼ਿੰਕ ਚੱਕੋ, ਪੋਟੈਸ਼ ਚੱਕੋ, ਆਹ ਚੱਕੋ, ਫਿਰ ਤੁਹਾਨੂੰ ਡੀਏਪੀ ਦੇਵਾਂਗੇ। ਸਾਹਿਬ ਪ੍ਰਕਾਸ਼ ਸਿੰਘ ਬਾਦਲ 5 ਵਾਰ ਮੁੱਖ ਮੰਤਰੀ ਰਹੇ, ਇੱਕ ਵਾਰ ਵੀ ਕਿਤੇ ਸ਼ਾਰਟੇਜ ਨਹੀਂ ਹੋਈ। ਕਿਉਂ? ਉਹ 3-4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਉਹਨਾਂ ਨੂੰ ਪਤਾ ਸੀ ਕਦੋਂ ਕਣਕ ਬੀਜਣੀ ਹੈ, ਕਦੋਂ ਝੋਨਾ ਬੀਜਣਾ, ਕਦੋਂ ਕਿਹੜਾ ਕੱਟਿਆ ਜਾਣਾ, ਕਿਤੇ ਕਿਤੇ ਲੋੜ ਹੈ। ਜਦੋਂ ਫਸਲਾਂ ਮੰਡੀਆਂ ਆਉਣ ਤੋਂ ਪਹਿਲੇ ਡੇਢ ਡੇਢ ਮਹੀਨਾ ਪਹਿਲੇ, 2-2 ਮਹੀਨੇ ਪਹਿਲੇ ਸਾਰੇ ਇੰਤਜ਼ਾਮ ਹੁੰਦੇ ਸੀ, ਕਿਉਂਕਿ ਉਹ ਮੁੱਖ ਮੰਤਰੀ ਤੁਹਾਡੇ ਵਿੱਚੋਂ ਨਿਕਲੇ ਸੀ, 24 ਘੰਟੇ ਦੇ ਮੁੱਖ ਮੰਤਰੀ ਸੀ। ਇੱਥੇ ਕੋਈ ਪਰਵਾਹ ਹੀ ਨਹੀਂ ਹੈ, ਨਾ ਚੰਨੀ ਨੂੰ ਫਿਕਰ ਹੈ, ਨਾ ਇਹਨਾਂ ਦੇ ਕਿਸੇ ਨੂੰ ਫਿਕਰ ਹੈ। ਕੱਲਾ ਇੱਕੋ ਹੀ ਨਿਸ਼ਾਨਾ ਹੈ, ਆ 1.5 ਮਹੀਨਾ ਰਹਿ ਗਿਆ, ਪੈਸੇ ਗਾਹਕ ਲਿਆਓ ਤੇ ਪੈਸੇ ਦਿਓ। ਦੱਸੋ ਕਿਸ ਚੀਜ਼ ਵਾਸਤੇ?
ਵਿਜੀਲੈਂਸ ਡਿਪਾਰਟਮੈਂਟ ਨੂੰ ਕਹਿਦਾ ਇੰਨੇ ਇਕੱਠੇ ਕਰਨੇ ਆ, ਹਾਊਸਿੰਗ ਡਿਪਾਰਟਮੈਂਟ ਨੂੰ ਕਹਿਦਾ ਇੰਨੇ ਇਕੱਠੇ ਕਰਨੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਮੁੱਖ ਮੰਤਰੀ ਨੇ ਉਹਦੇ ਬੇਟਾ, ਭਰਾ, ਜਵਾਈ, ਉਹਨਾਂ ਨੇ ਦੁਕਾਨਾਂ ਖੋਲ੍ਹਣੀਆਂ। ਜਿਵੇਂ ਆਪਾਂ ਸੇਵਾ ਕੇਂਦਰ ਖੋਲ੍ਹੇ ਸੀ ਨਾ ਪਿੰਡ ਪਿੰਡ, ਇਹਨਾਂ ਨੇ ਵਪਾਰ ਕੇਂਦਰ ਖੋਲ੍ਹੇ, ਜਿਹੜਾ ਮਰਜ਼ੀ ਗਾਹਕ ਲਿਆਓ, ਕੋਈ ਮਰਜ਼ੀ ਕੰਮ ਕਰੋ, ਪਰ ਨਗਦ ਸਾਰਾ ਕੁਝ। ਤੁਸੀਂ ਹੈਰਾਨ ਰਹਿ ਜਾਓਗੇ, ਉਹ ਇੰਨਾ ਚੁਸਤ ਮੁੱਖ ਮੰਤਰੀ ਹੈ, ਡਰਾਮੇ ਨੇ ਕਰਦਾ। ਦੋ ਮਹਿਕਮੇ ਦਾ ਤੁਹਾਨੂੰ ਉਦਾਹਰਨ ਦਿੰਦਾ। ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਇੱਕ ਹੁੰਦਾ ਐਕਸਾਈਜ਼ ਐਂਡ ਟੈਕਸੇਸ਼ਨ। ਐਕਸਾਈਜ਼ ਦਾ ਮਤਲਬ ਸ਼ਰਾਬ, ਜਿੱਥੋਂ ਪੈਸਾ ਆਉਂਦਾ ਹੈ। ਟੈਕਸ ਦਾ ਮਤਲਬ ਜਿਹੜਾ GST ਤੇ ਵੈਟ। ਉਹਨੇ ਟੈਕਸ ਵਾਲਾ ਤਾਂ ਦੇਤਾ ਮਨਪ੍ਰੀਤ ਨੂੰ, ਤੇ ਜਿੱਥੋਂ ਨੋਟ ਆਉਣੇ ਸੀ ਐਕਸਾਈਜ਼, ਕਿ ਉੱਥੇ ਸਾਰਾ ਜਾਲੀ ਸ਼ਰਾਬ ਤੇ ਠੇਕੇਦਾਰਾਂ ਤੋਂ ਮਹੀਨੇ ਦਾ ਲੈਣਾ, ਉਹਨਾਂ ਨੇ ਆਪ ਤੋੜ ਕੇ, ਪਹਿਲੀ ਵਾਰ ਹੈ ਜਦੋਂ ਪੰਜਾਬ ਬਣਿਆ, ਤੋੜ ਕੇ ਆਪਣੇ ਨਾਲ ਰੱਖ ਲਿਆ, ਸਿੱਧਾ ਗਾਹਕ ਮੇਰੇ ਕੋਲੇ ਆਉਣ। ਦੂਜੀ ਵੱਡੀ ਗੱਲ, ਇੱਕ ਮਹਿਕਮਾ ਇੰਡਸਟਰੀ ਦਾ ਹੈ। ਆ ਜਿਹੜੀ ਮਾਈਨਿੰਗ ਹੈ, ਉਹ ਇੰਡਸਟਰੀ ਦੇ ਮਹਿਕਮੇ ਦੇ ਵਿੱਚ ਹੁੰਦੀ ਹੈ। ਜਦੋਂ ਦੀ ਬਣਿਆ, ਉਹਨੇ ਮਾਈਨਿੰਗ ਅਲੱਗ ਕਰਕੇ ਆਪਣੇ ਕੋਲੇ ਰੱਖ ਲਈ ਤੇ ਇੰਡਸਟਰੀ ਦੇ ਦਿੱਤੀ ਉਧਰ। ਤੇ ਮੈਨੂੰ ਕੋਈ ਬੰਦਾ ਆਇਆ ਸੀ, ਦੱਸ ਰਿਹਾ ਸੀ, ਜਦੋਂ ਮੁੱਖ ਮੰਤਰੀ ਬਣਿਆ ਤੇ ਪਹਿਲੇ ਦਿਨ ਉਹਨੇ ਕਿਹਾ, ਕਹਿੰਦੇ ਰੇਤੇ ਵਾਲਿਆਂ ਨੂੰ ਬੁਲਾਇਆ, ਕਹਿੰਦੇ ਦੱਸੋ ਕਿੰਨਾ ਦਿੰਦੇ ਸੀ ਅਮਰਿੰਦਰ ਨੂੰ? ਉਹ ਕਹਿੰਦੇ ਜੀ ਇੰਨੇ ਕਰੋੜ ਰੁਪਇਆ ਮਹੀਨੇ ਦਾ। ਉਹ ਕਹਿੰਦੇ ਪਿਛਲੇ ਮਹੀਨੇ ਤਾਂ ਦਿੱਤਾ ਨਹੀਂ ਹੋਣਾ ਕਿਉਂਕਿ ਉਹਦਾ ਰੌਲਾ ਰੌਲਾ ਪਿਆ ਸੀ। ਕਹਿੰਦੇ ਨਹੀਂ, ਕਹਿੰਦੇ ਉਹਦਾ ਫੜਾਓ ਹੁਣੀ। ਹੁਣ ਕਹਿੰਦਾ ਅਗਲੇ 3 ਮਹੀਨੇ ਦਾ ਪਹਿਲੇ ਐਡਵਾਂਸ ਦਿਓ। ਉਹ ਕਹਿੰਦੇ ਅਸੀਂ ਐਡਵਾਂਸ ਕਿਵੇਂ ਦਈਏ? ਨਹੀਂ ਨਹੀਂ, ਐਡਵਾਂਸ ਲਿੱਤੇ ਉਹਨਾਂ ਤੋਂ, ਤੁਸੀਂ ਦੇਖੋ। ਉਹ ਕਹਿੰਦੇ ਕੋਈ ਪਤਾ ਨਹੀਂ ਮੇਰੇ ਕਿਤੇ ਮੈਨੂੰ ਬਦਲ ਨਾ ਦੇਣ, ਪਹਿਲੇ ਹੀ ਲੈ ਲਓ, ਬਾਅਦ ਚ ਦੇਖੀ ਜਾਊਗੀ। ਯਾਰ ਕੋਈ ਸਰਕਾਰ ਹੈ, ਰੋਜ਼ ਲੜੀ ਜਾਂਦੇ। ਜਿਹੜੇ ਘਰ 'ਚ ਲੜਾਈ ਹੋਏ ਨਾ, ਬਰਕਤ ਨਹੀਂ ਆਉਂਦੀ ਉਸ ਘਰ ਨੂੰ। ਲੜਾਈ ਤੇ ਲੜਾਈ ਤੇ ਲੋਕੀ ਤਬਾਹ ਹੋਈ ਜਾਂਦੇ। ਅੱਜ ਗੁਲਾਬੀ ਸੁੰਡੀ ਨਾਲ ਲੱਖਾਂ ਏਕੜ ਬਰਬਾਦ ਹੋ ਗਏ। ਜਦੋਂ ਮੈਂ ਪਿੰਡਾਂ 'ਚ ਗਿਆ, ਅਗਲੇ ਦਿਨ ਆ ਗਿਆ, ਜੱਫੀ ਜੁੱਫੀ ਪਾਈ, ਫੋਟੋ ਲਿੱਤੀ ਤੇ ਗਾਇਬ ਹੋ ਗਿਆ। ਅੱਛਾ, ਹੁਣ ਜਿਹੜਾ ਵੱਡਾ ਗਲਤ ਕੰਮ ਕੀਤਾ ਉਹਨੇ, ਕਹਿੰਦਾ 12,000 ਰੁਪਏ ਕਿੱਲਾ ਦਊਂਗਾ, ਜੇ 30% ਹੈ ਫਿਰ ਇੰਨੇ, ਜੋ 60% ਹੈ ਇੰਨੇ, 90% ਹੈ ਇੰਨੇ। ਹੁਣ ਕੀ ਹੋਊਗਾ? ਪਟਵਾਰੀ ਕਹਿਣਗੇ ਦੱਸ ਕਿੰਨੇ ਪੈਸੇ ਦੇਣੇ, ਤੇਰਾ 30 ਤੋਂ 60 ਕਰ ਦਿੰਨੇ, 60 ਤੋਂ 90 ਕਰ ਦਿੰਨੇ। ਤੇ ਕਾਂਗਰਸੀ ਐਮਐਲਏ ਕਹਿਣਗੇ ਆ ਅਕਾਲੀਆਂ ਦਾ, ਅੱਛਾ ਇਹਨੂੰ ਤਾਂ ਕਰੋ 30 ਕਰੋ ਇਹਦਾ। ਕਿਤੇ ਅੱਜ ਕੱਲ੍ਹ ਅੱਜ ਤੱਕ ਹੋਇਆ ਹੋਵੇ? ਸਾਰਾ ਸਾਧਨ ਪੈਸੇ ਇਕੱਠੇ ਕਰ ਆ ਸੋਚ ਹੀ ਇਹਨਾਂ ਦੀ ਹੈ ਨਹੀਂ, ਜੁੜੇ ਨਹੀਂ, ਜ਼ਮੀਨ ਨਾਲ ਜੁੜੇ ਨਹੀਂ। ਤੇ ਤੁਸੀਂ, ਮੈਂ ਕੱਲ ਅਖਬਾਰ ਪੜ੍ਹ ਰਿਹਾ ਸੀ, ਉਹਨੇ ਨੋਟਿਸ ਕੱਢਿਆ, ਮੇਰੇ ਕੋਲੇ ਆਇਆ, ਝੋਨਾ ਹਲੇ ਮੰਡੀਆਂ 'ਚ ਹੈ, 300 ਮੰਡੀਆਂ ਬੰਦ ਹੀ ਕਰਤੀਆਂ ਉਹਨਾਂ ਨੇ, 300 ਮੰਡੀਆਂ ਬੰਦ ਕਰਤੀਆਂ ਪੰਜਾਬ ਵਿੱਚ। ਪਤਾ ਨਹੀਂ ਕੀ ਕਰ ਕੀ ਰਹੇ ਹੈ, ਕੋਈ ਪਤਾ ਨਹੀਂ। ਮੁੱਖ ਮੰਤਰੀ ਹੋਏ ਆਏ ਕਿਸੇ ਕੋਲੇ, ਜਾਏ ਕਿਸੇ ਕੋਲੇ, ਕੱਲੇ ਚਮਕੌਰ ਸਾਹਿਬ ਹਲਕੇ 'ਚ ਉੱਥੇ ਰਹਿੰਦਾ, ਉੱਥੇ ਹੀ ਕਰੀ ਜਾਂਦਾ। ਮੁੱਖ ਮੰਤਰੀ ਚਮਕੌਰ ਦਾ ਬਣ ਗਿਆ, ਹੋਰ ਕਿਤੇ ਦਾ ਨਹੀਂ ਹੈ। ਤੇ ਐਲਾਨ ਰੋਜ਼ 5000 ਕਰੋੜ ਇਹਦਾ ਮਾਫ ਕਰ ਦਿਓ, 10,000 ਕਰੋੜ ਇਹਦਾ ਕਰੋ, 20,000 ਕਰ ਦਿਓ ਇੱਧਰ। ਜਿਵੇਂ ਪਹਿਲੇ ਗੁਟਕਾ ਸਾਹਿਬ, ਕੈਪਟਨ ਨੇ ਤਾਂ ਗੁਟਕਾ ਸਾਹਿਬ ਕਰਕੇ ਝੂਠ ਬੋਲਿਆ, ਇਹਨੇ ਐਲਾਨ ਕਰਕੇ ਜੇ ਮਲੂਕਾ ਸਾਹਿਬ ਨੇ ਕਿਹਾ ਕਿ 3 ਰੁਪਏ ਸਸਤੀ ਪਰ 31 ਮਾਰਚ ਤੱਕ ਹੈ, 31 ਮਾਰਚ ਤੱਕ ਕੋਈ ਪੜ੍ਹਦਾ ਨਹੀਂ, ਉਹ ਤਾਂ 3 ਰੁਪਏ ਦੇਖਦੇ ਅਖਬਾਰਾਂ, 3 ਰੁਪਏ, 3 ਰੁਪਏ, 3 ਰੁਪਏ। ਜੋ 31 ਮਾਰਚ ਤੇ ਆ ਜਾਊਗਾ, ਉਹਨੂੰ ਪਤਾ ਹੈ ਸਰਕਾਰ ਜਿਹੜੀ ਉਦੋਂ ਤੱਕ ਲੋਕਾਂ ਵੋਟ ਪਾ ਦੇਣਗੇ, ਰਿਜ਼ਲਟ ਆ ਜਾਣਗੇ। ਕਿਹੜਾ ਇਹਨਾਂ ਦੀ ਸੋਚ ਹੈ, ਕਿਹੜਾ ਲੋਕਾਂ ਤੋਂ ਵੋਟਾਂ ਲੈ ਲਈਏ। 5 ਸਾਲ ਬੀਤ ਗਏ, 5 ਸਾਲ ਇੱਕ ਇੱਟ ਲੱਗੀ ਹੋਏ ਤੁਹਾਡੇ ਪਿੰਡਾਂ 'ਚ, ਇੱਕ ਇੱਟ ਲੱਗੀ, ਇੱਕ ਕੱਸੀ ਲੱਗੀ ਹੋਏ ਬਣੀ ਹੋਏ, ਇੱਕ ਟਿਊਬਵੈੱਲ ਦਾ ਕਨੈਕਸ਼ਨ ਦਿੱਤਾ ਹੋਏ ਇਹਨਾਂ ਨੇ, ਇੱਕ ਕੋਈ ਪੱਕਾ ਖਾਲਾ ਕੀਤਾ ਹੋਏ, ਕੋਈ ਅੰਡਰਗਰਾਉਂਡ ਪਾਈਪ ਲਾਈ ਹੋਏ, ਕੋਈ ਸਕੂਲ ਬਣਾਇਆ ਹੋਏ ਮੇਰੇ ਨਾਂ ਦਾ। 5 ਸਾਲਾਂ 'ਚ ਆਈ ਮੁੱਖ ਮੰਤਰੀ ਨੂੰ ਮੈਂ ਸਵਾਲ ਪੁੱਛਿਆ ਸੀ ਉਦੋਂ, ਪੈਚ ਵਰਕ ਕਿਹਾ ਸੀ ਅਸੀਂ ਕੀਤੇ ਆ, ਐਤਕੀ ਤਾਂ ਉਹ ਵੀ ਜਵਾਬ, ਪੈਚ ਵਰਕ ਦਾ ਵੀ ਜਵਾਬ ਨਹੀਂ ਦੇ ਸਕਦਾ। ਹੁਣ ਤਾਂ ਜਿਹੜੀਆਂ ਸੜਕਾਂ ਉਧਰ ਖਜ਼ਾਨਾ ਮੰਤਰੀ ਵੀ ਹੈ, ਉਹ ਮੈਂ ਕਹਿੰਦਾ ਜਿੱਦੀ ਬੋਲਾ ਖਜ਼ਾਨਾ ਮੰਤਰੀ, ਉਹ ਜਿਵੇਂ ਕਹਿੰਦੇ ਨਾ ਗੁਆਂਢੀ ਦੀ ਲੱਤ ਬੜਾ ਵੱਢਦੀ ਏ, ਭਾਵੇਂ ਆਪਣੀ ਵੱਢੀ ਜਾਵੇ ਗੁਆਂਢੀ ਦੀ ਵੀ ਵੱਢ, ਕੀ ਕਹਿੰਦੇ ਹੁੰਦੇ ਆ, ਕਹਾਵਤ ਕੀ ਹੈ,
ਕਹਿੰਦਾ ਵੀ ਮੰਗ ਮੰਗ ਲਈ ਕਿਸੇ ਨੇ ਜ਼ਿਆਦੇ, ਉਹ ਕਹਿੰਦਾ ਪਰ ਤੇਰੇ ਗੁਆਂਢੀ ਨੂੰ ਦੁੱਗਣਾ ਮਿਲੂ। ਕਹਿੰਦਾ ਮੈਨੂੰ ਅੰਨਾ ਕਰਦੇ, ਉਹ ਦੋ ਅੱਖਾਂ ਤੇ ਜਾਣਗੇ।
ਜਾਣਿਆ। ਹੁਣ ਤੁਸੀਂ ਬਾਦਲ ਪਿੰਡ ਦੀ ਸੜਕ ਦੇਖੋ, 5 ਸਾਲ ਹੋ ਗਏ, ਟੋਏ ਵੱਧਦੇ ਜਾ ਰਹੇ। ਕਹਿੰਦਾ ਕੋਈ ਗੱਲ ਨਹੀਂ, ਮੈਂ ਤਾਂ ਜਾਣਾ ਹੀ ਜਾਣਾ ਟੋਇਆਂ 'ਚ। ਉਹ ਸੁਖਬੀਰ ਬਾਦਲ ਜਾਂਦਾ ਇੱਥੇ ਟੋਇਆਂ 'ਚ ਹੀ। 5 ਸਾਲ ਹੋ ਗਏ, ਉੱਥੇ ਸੜਕ ਹੀ ਨਹੀਂ ਬਣਾਈ। ਨਹੀਂ ਯਾਰ, ਜਿਹੜੇ ਪਿੰਡ ਨੂੰ ਜਾਂਦਾ, ਘੱਟ ਤੋਂ ਘੱਟ ਖਜ਼ਾਨਾ ਮੰਤਰੀ ਹੈ। ਇੱਥੇ ਵੀ ਦੇਖ ਲਓ, ਇੱਕ ਚੀਜ਼ ਦਿੱਤੀ ਹੋਏ। ਪਹਿਲੇ ਤਾਂ ਕਹਿੰਦਾ ਖਜ਼ਾਨਾ ਖਾਲੀ ਖਾਲੀ ਖਾਲੀ, ਹੁਣ ਵੋਟਾਂ ਦਾ ਟਾਈਮ ਆ ਗਿਆ। ਹੁਣ ਕਹਿੰਦਾ ਜਿਵੇਂ ਪੁਰਾਣੇ ਜ਼ਮਾਨੇ 'ਚ ਨਾ ਜਦੋਂ ਜੰਗਾਂ ਹੁੰਦੀਆਂ ਸੀ, ਜਿਹੜਾ ਰਾਜਾ ਹਾਰ ਜਾਂਦਾ ਸੀ ਨਾ, ਕਿਲੇ ਕੁਲੇ ਸੜਕਾਂ ਸੁੜਕਾਂ ਸਾਰੇ ਢਾਹ ਦਿੰਦਾ ਸੀ। ਕਹਿੰਦਾ ਦੇਖੀ ਜਿਹੜਾ ਆਊਗਾ ਵੇਖੀ ਜਾਊਗੀ ਫਿਰ। ਹੁਣ ਆਹ ਮਾਹੌਲ ਬਣਾਈ ਬੈਠੇ ਕਾਂਗਰਸ, ਪਰ ਲੋਕੀ ਦੁਖੀ ਆ। ਮੈਨੂੰ ਤਕਰੀਬਨ 1.5 ਪੌਣੇ 2 ਮਹੀਨੇ ਹੋ ਗਏ ਘਰੋਂ ਨਿਕਲੇ ਨੂੰ, ਇੱਕ ਦਿਨ ਨਹੀਂ ਮੈਂ ਘਰੇ ਗਿਆ। ਬਸ ਰਾਤ ਨੂੰ ਆਉਣਾ, ਸਵੇਰੇ ਰਾਤ ਨੂੰ ਮੈਂ ਉੱਥੋਂ ਆਇਆ ਫਗਵਾੜੇ ਤੋਂ ਕੋਈ 12 12:30 ਵਜੇ, ਹੁਣ ਇੱਥੇ ਆਏ ਦੇ ਬਾਅਦ ਨਿਕਲ ਜਾਣਾ। ਤੁਸੀਂ ਦੇਖ ਲਓ, ਮੈਂ ਪੰਜਾਬ ਦੇ 55 ਹਲਕੇ, ਇੱਕ ਇੱਕ ਦਿਨ ਇੱਕ ਹਲਕਾ, ਜਿਹੜਾ ਮੈਂ ਗੱਲ ਪੰਜਾਬ ਦੀ ਪ੍ਰੋਗਰਾਮ ਰਾਹੀਂ 55 ਹਲਕਿਆਂ ਜਾ ਚੁੱਕਿਆ। ਮੈਂ ਤੁਹਾਨੂੰ ਦੱਸਾਂ, ਐਤਕੀਂ ਰਿਕਾਰਡ ਕਾਇਮ ਹੋਊਗਾ, ਰਿਕਾਰਡ ਕਾਇਮ ਹੋਊਗਾ ਆਪਣੀ ਜਿੱਤ ਦਾ। ਇੱਕ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹਣਾ, ਸਰਵਿਆਂ ਦੀ ਗੱਲਾਂ 'ਚ ਨਾ ਆਇਓ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ, ਉਹ ਮੇਰੇ ਕੋਲੇ ਵੀ ਆਏ ਸੀ ਸਰਵੇ ਵਾਲੇ, ਕਹਿੰਦੇ ਜੀ 10 ਕਰੋੜ ਰੁਪਏ ਦਿਓ ਤੇ ਦੱਸੋ ਕੀ ਕਰਾਉਣਾ ਹੈ। 90 ਚਾਹੀਦੀਆਂ, 80 ਚਾਹੀਦੀਆਂ, ਕਿੰਨੇ? ਮੈਂ ਕਿਹਾ ਇਹ ਦਵਾਨੀ ਨਹੀਂ ਦੇਵੇਗਾ ਤੁਹਾਨੂੰ। ਹੁਣ ਇਹਨਾਂ ਨੇ, ਆਮ ਆਦਮੀ ਪਾਰਟੀ ਨੇ, ਉਹ ਕੀ ਕਰਦਾ ਆਮ ਆਦਮੀ ਪਾਰਟੀ, ਉਹ ਸਰਕਾਰ ਹੈ, ਸਰਵੇ ਕੰਪਨੀ ਨੂੰ ਕਹਿੰਦਾ ਆ ਤੁਹਾਨੂੰ 10 ਕਰੋੜ 20 ਕਰੋੜ ਦੀ ਤੁਹਾਨੂੰ ਐਡ ਦੇਤੀ ਹੈ, ਤੁਸੀਂ ਸਾਨੂੰ ਐ ਚਾਹੀਦਾ। ਯਾਦ ਆ ਪਹਿਲੇ ਪਿਛਲੀ ਵਾਰ 110 ਮਤਲਬ 90 ਸੀਟਾਂ ਜਾਂ 100 ਦਿਖਾਉਂਦਾ ਸੀ ਪਿਛਲੇ, 100 ਕੇਜਰੀਵਾਲ ਦੀ 100, ਤੇ ਹੁਣ ਮਿਲਣਾ 80 75 ਤੇ ਹੁਣ ਦਿਖਾਈ ਜਾਂਦੇ ਆ। ਕੁਝ ਆਮ ਵਾਲੀ ਦਾ ਬੰਦਾ ਦੇਖਿਆ ਕੁਝ 100? ਉਵੇਂ ਹੁਣ ਕੈਪਟਨ ਨੇ ਸੌਦਾ ਕਰ ਲਿਆ ਆਪਣੇ ਕੈਪਟਨ ਨੇ ਚੱਲੀ ਨੇ ਬੈਠੇ ਸੀ ਕੱਲ ਸਾਰੇ, ਕਹਿੰਦੇ ਹੁਣ ਸਰਵੇ ਆਪਾਂ ਕਢਾਈਏ, ਤੇ ਮੈਨੂੰ ਮਹਿਕਮੇ ਨੇ ਦੱਸਿਆ ਸੀ ਸਾਨੂੰ ਹੁਕਮ ਹੋਇਆ ਕਿ 10 ਕਰੋੜ ਰੁਪਏ ਅਸੀਂ ਭੇਜ ਦੇ ਰਹੇ ਹਾਂ ਸਰਵੇ ਕਰਾਉਣ ਵਾਸਤੇ। ਇਸ ਕਰਕੇ ਆਪ ਅਕਾਲੀ ਦਲ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ ਨਾ। ਸਰਵੇ ਸਾਡੇ ਦਿਲ 'ਚ ਹੈ, ਤੁਹਾਡੇ ਦਿਲ 'ਚ ਹੈ, ਤੁਹਾਡੀ ਆਪਣੀ ਪਾਰਟੀ ਹੈ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਇਹ ਜਿਹੀ ਤਰੱਕੀ ਕਰਾਵਾਂਗੇ ਪੰਜਾਬ, ਤੁਹਾਨੂੰ ਪਤਾ ਹੀ ਹੈ ਕੰਮ ਕਰਨ ਦਾ ਸਾਡਾ ਆਪਣਾ ਤਰੀਕਾ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਵੇਂ ਦਿਨ ਰਾਤ ਨਹੀਂ ਟਿਕਦੇ ਸੀ, ਉਵੇਂ ਹੀ ਸਾਡੀ ਟੀਮ ਦਿਨ ਰਾਤ ਨਾ ਟਿਕਣਾ। ਆਪਣੇ ਇਲਾਕੇ 'ਚ ਤੁਸੀਂ ਦੇਖਿਆ ਕਿੰਨਾ ਫਰਕ ਆਇਆ 10 ਸਾਲਾਂ 'ਚ। ਆਪਣੀ ਸਰਕਾਰ ਸੀ, 10 ਸਾਲਾਂ 'ਚ ਕਿੰਨਾ ਫਰਕ ਆਇਆ, ਲੋਕੀ ਪਛਾਣ ਨਹੀਂ ਸਕਦੇ। ਉਦੋਂ ਤੁਸੀਂ ਦੱਸੋ, ਤੁਹਾਡੇ ਰਾਮਪੁਰਾ ਹਲਕੇ 'ਚ ਮਤਲਬ ਕਿੰਨੇ 5-7 ਹਜ਼ਾਰ ਕਰੋੜ ਦਾ ਆ ਗਿਆ ਹੋਣਾ। ਜੋ ਜੋ ਕਹਿੰਦੇ ਸੀ ਮੌੜ ਹਲਕੇ ਚੋਂ, ਤਲਵੰਡੀ ਹਲਕੇ ਚੋਂ, ਮੈਨੂੰ ਯਾਦ ਹੈ ਮਤਲਬ ਕੱਸੀਆਂ ਤੋਂ ਲੈ ਕੇ ਮੋਘਿਆਂ ਦੇ ਟਿਊਬਵੈੱਲ ਲਾ ਦੇ, ਜੋ ਜੋ ਕਹੀ ਜਾਂਦੇ ਚੱਕੋ। ਆਹ ਹੁੰਦਾ ਸਰਕਾਰ। ਹੁਣ ਤਾਂ ਇਹਨਾਂ ਨੇ ਇੱਕੋ ਹੀ ਕੰਮ ਕੀਤਾ ਕਾਂਗਰਸੀ, ਝੂਠੇ ਪਰਚੇ। ਆ ਮਨਪ੍ਰੀਤ ਨੇ ਜਿੰਨੇ ਝੂਠੇ ਇੱਥੇ ਪਰਚੇ ਕੀਤੇ ਆ, ਤੁਹਾਡੇ ਹਲਕਿਆਂ 'ਚ ਦੇਖੋ, ਸਾਰੇ ਸੋਚਦੇ ਆ ਕਿ ਅਕਾਲੀ ਵਰਕਰਾਂ ਨੂੰ ਪਰਚਿਆਂ ਤੇ ਟਿਕਾ ਦੇਣਗੇ, ਪਰ ਮੈਂ ਐਤਕੀ ਉਹ ਕਹਿੰਦੇ ਨਾ ਕਾਂ, ਦੋ ਚਾਰ ਕਾਂ ਟੰਗਣੇ ਪੈਣੇ ਆ। ਆ ਜਿਹੜੇ ਅਫਸਰ ਹੈ ਨਾ, ਜਿਹੜੇ ਥਾਣੇਦਾਰ, ਜਿਹੜੇ ਸਰ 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 ਕਰਦੇ ਆ, ਜਿਨ੍ਹਾਂ ਨੇ ਗਲਤ ਝੂਠੇ ਪਰਚੇ ਦਿੱਤੇ ਆ, ਪਹਿਲਿਆਂ ਜੀ ਡਿਸਮਿਸ ਹੋਣਗੇ, ਉਸੇ ਹੀ ਥਾਣੇ ਚ ਅੰਦਰ ਹੋਣਗੇ ਉਹ ਜਿਹੜੇ ਡੀਐਸਪੀ ਤੇ ਥਾਣੇਦਾਰ। ਇੱਥੇ ਇੰਨੇ ਹੈ, ਇੱਕ ਆਪਣੇ ਇਹਦੀ ਆਦਤ ਹੈ ਮਨਪ੍ਰੀਤ ਦੀ ਖਾਸ ਕਰਕੇ, ਉਹ ਆਪਣੇ ਹੀ ਲਈ ਆਉਂਦਾ ਨਾਲ, ਆਪਣੇ ਇਲਾਕੇ ਤੋਂ ਹੀ ਲਈ ਕੇ ਆਉਂਦਾ ਹੁੰਦਾ ਥਾਣੇਦਾਰ। ਜੇ ਮੈਨੂੰ ਇਹ ਨਾਂ ਹੈਗਾ, ਮੈਨੂੰ ਪਤਾ ਉਹਦਾ, ਜਿਹੜਾ ਜੋ ਕਹਿੰਦੇ ਸਵੇਰੇ ਚਲੇ ਜਾਂਦੇ ਨੇ ਐਮਐਲਏ ਦੇ ਲਈ, ਹਾਂਜੀ ਦੱਸੋ ਅੱਜ ਕਿਹਨੂੰ ਅੰਦਰ ਕਰਨਾ। ਹੁਣੀ ਮੈਂ ਸਾਡੇ ਹਲਕਾ ਉਧਰੋਂ ਮੁਕਤਸਰ ਤੋਂ ਮੈਨੂੰ ਆਇਆ ਯਾਰ, 15 ਬੰਦਿਆਂ ਤੇ 307 ਦੇਤਾ। ਬਜ਼ੁਰਗ ਮਾਈ ਮਾਤਾ ਸੀ 85 ਸਾਲ ਦੀ, ਉਹ ਵੀ ਵਿਚਾਰੀ ਤੇ 307, ਮੰਜੇ ਤੋਂ ਉੱਠਿਆ ਨਹੀਂ ਜਾਂਦਾ। ਆਹ ਸਰਕਾਰ ਹੈ। ਥਾਣੇਦਾਰ ਕਿਹਨੇ ਝੂਠਾ ਦਿੱਤਾ, ਨਾਂ ਦੱਸਿਓ ਮੈਂ ਉਹਦੇ। ਹੈ ਨਹੀਂ ਨਹੀਂ, ਥਾਣੇਦਾਰ ਕਿਹੜਾ ਸੀ ਜਿਹਨੇ ਝੂਠਾ? ਉਹ ਲਾਲਦਾਰੀ ਕਿੱਥੇ ਹੈ? ਲਿਖ ਪਿਆ ਇਸ ਸੋ ਇਸ ਕਰਕੇ ਮੈਂ ਅਕਾਲੀ ਦਲ ਬੀਐਸਪੀ ਵਰਕਰਾਂ ਨੂੰ ਆਹੀ ਕਹਿਣਾ ਚਾਹਣਾ ਯਾਰ, 1.5 ਮਹੀਨਾ ਰਹਿ ਗਿਆ। ਜਿਵੇਂ ਮੈਂ ਦਿਨ ਰਾਤ, ਜਿਵੇਂ ਮੈਂ ਦਿਨ ਰਾਤ ਲੱਗਿਆ ਘਰ ਬਾਰ ਛੱਡ ਕੇ, ਤੁਸੀਂ ਲੱਗ ਜਾਓ ਨਾ 1.5 ਮਹੀਨੇ, ਤੁਹਾਨੂੰ ਕੋਈ ਹਰਾ ਨਹੀਂ ਸਕਦੀ। ਐਡੀ ਵੱਡੀ ਟੀਮ ਅਕਾਲੀ ਦਲ ਬੀਐਸਪੀ ਦੀ ਹੈ, ਐਡੀ ਵੱਡੀ ਕੋਈ ਹਰਾ ਨਹੀਂ ਸਕਦਾ। ਅੱਜ ਮੈਂ ਚੇਤਾਵਨੀ ਦੇਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇ ਹਫਤੇ ਦੇ ਅੰਦਰ ਅੰਦਰ ਡੀਏਪੀ ਨਾ ਪਹੁੰਚੀ, ਸ਼੍ਰੋਮਣੀ ਅਕਾਲੀ ਦਲ ਬੀਐਸਪੀ ਦਾ ਘਰ ਨੂੰ ਘਰ ਤੋਂ ਬਾਹਰ ਨਿਕਲਣ ਦੇਵਾਂਗੇ ਇਹਦੇ ਘਰ ਤੋਂ ਬਾਹਰ। ਅੱਜ ਸਾਡਾ ਕੱਲਾ ਪ੍ਰੋਟੈਸਟ ਹੈ, ਉਹਦੇ ਬਾਅਦ ਚੰਨੀ ਸਾਹਿਬ ਤਿਆਰ ਹੋ ਜਾਓ, ਫਿਰ ਮੁੱਖ ਮੰਤਰੀ ਤੁਸੀਂ ਆਪਣੇ ਘਰ ਦੇ ਹੀ ਰਹਿ ਜਾਓਗੇ, ਬਾਹਰ ਨਿਕਲਣ ਦਿੰਦੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।